ਦੋਸਤੋ, ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਉਸ ਲੀਡਰਾਂ ਤੱਕ ਪਹੁੰਚੇ ਜਿਹੜੇ ਹੁਣ ਤੱਕ ਦਾਅਵੇ ਕਰਦੇ ਆ ਕਿ ਅਸੀਂ ਪਿੰਡਾਂ ਦੇ ਵਿੱਚ ਘਰ ਘਰ ਪੱਕੇ ਮਕਾਨ ਪਵਾਤੇ, ਸਹੂਲਤਾਂ ਦੇਤੀਆਂ, ਸੁੱਖ ਸਹੂਲਤਾਂ ਦੇ ਨਾਲ ਲੋਕਾਂ ਨੂੰ ਲੈਸ ਕਰਤਾ, ਪਰ ਅਜੇ ਤੱਕ ਇਹ ਮਾਤਾ ਵਰਗੇ ਪਤਾ ਨਹੀਂ ਕਿੰਨੇ ਕੁ ਘਰ ਹੋ ਰਿਹਾ ਜਿਨ੍ਹਾਂ ਦੀ ਸਿਰ ਤੇ ਛੱਤ ਨਹੀਂ, ਰੋਜ਼ਗਾਰ ਨਹੀਂ ਤੇ ਘਰੇ ਇੱਕ ਟਾਈਮ ਰੋਟੀ ਪੱਕਦੀ ਆ, ਦੂਜੇ ਟਾਈਮ ਦਾ ਪਤਾ ਨਹੀਂ ਕਿ ਉਹ ਪੱਕੇ ਕਿ ਨਾ।
ਸਰਕਾਰਾਂ ਨੂੰ ਬਹੁਤ ਅਸੀਂ ਵੋਟਾਂ ਪਾਈਆਂ, ਪਰ ਸਾਨੂੰ ਸਾਥ ਕਿਸੇ ਨੇ ਨਹੀਂ ਦਿੱਤਾ। ਬਹੁਤ ਕਹਿ ਕਹਿ ਕੇ ਸੁਣਾਇਆ, ਸਾਡੀ ਸੁਣਦਾ ਹੀ ਨਹੀਂ ਕੋਈ, ਸੁਣਦਾ ਹੀ ਕੋਈ, ਸਾਡੀ ਸੁਣੇ ਕੌਣ? ਰੋਟੀ ਤੇ ਤਾਂ ਅਸੀਂ ਆ ਰਹੇ ਹਾਂ। ਹੈਂ, ਉਹ ਵੀ ਉੱਥੇ ਜਿੱਥੇ ਡੰਡਾ ਹੋਊ ਉੱਥੇ ਚੱਲਦੇ ਨੇ, ਘਰੋਂ ਨਹੀਂ ਕੋਈ ਦਿੰਦਾ ਹੈਗਾ। ਅਸੀਂ ਤਾਂ ਪੋਚੇ ਲਾਉਂਦੀਆਂ ਮਾਵਾਂ ਧੀਆਂ, ਦਵਾਈ ਮੇਰੀ ਚੱਲਦੀ ਹੈ, ਠੀਕ ਹੈ, ਡਵੇਲੀ ਡਾਕਟਰ ਦੇ ਉੱਥੇ, ਤੇ ਇਹੀ ਜੀ ਕੋਈ ਗੱਲ ਨਹੀਂ। ਇਹਨਾਂ ਨੂੰ ਤਾਂ ਪਤਾ ਹੀ ਹੈ ਮੈਂ ਚੱਕੀਆਂ ਪਿੰਡ ਨੂੰ।
ਜਦੋਂ ਹੜ੍ਹ ਆਏ ਸੀ ਉਦੋਂ ਆਪਣੇ ਮੁੱਖ ਮੰਤਰੀ ਦਾ ਇੱਕ ਬਿਆਨ ਵੀ ਸੀ, ਕਹਿੰਦਾ ਵੀ ਮਰੀ ਮੁਰਗੀ ਤੇ ਬੱਕਰੀ ਦੇ ਵੀ ਪੈਸੇ ਦਵਾਂਗੇ, ਘਰ ਤਾਂ ਬਣਵਾਉਣੇ ਹੀ ਬਣਵਾਉਣੇ ਆ।
ਸਾਨੂੰ ਡਾਲ ਹੀ ਦਿੱਤਾ, ਨਾ ਮੁਰਗੀ ਨਾ ਬੱਕਰੀ ਤੇ ਨਾ ਘਰ, ਸਾਨੂੰ ਡਾਲ ਨਹੀਂ ਦਿੱਤਾ। ਹਾਂ ਨਾ, ਸਾਨੂੰ ਤਾਂ ਕੁਛ ਨਾ ਮੁੱਖ ਮੰਤਰੀ ਨੇ ਦਿੱਤਾ, ਕੁਛ ਨਹੀਂ ਦਿੱਤਾ ਸਾਨੂੰ। ਭੂੰਦੜ ਸਾਹਿਬ ਇਹ ਕਹਿੰਦਾ ਕੋਈ ਨਹੀਂ ਬੀਬਾ, ਚੱਲ ਆਪਣੀ ਸਰਕਾਰ ਆ ਗਈ ਹੁਣ ਕਰਾਂਗੇ। ਇੰਨੀ ਗੱਲ ਨਾਲ ਬੰਦਾ ਠੰਡੇ ਪੈ ਜਾਂਦਾ ਹੁੰਦਾ। ਵੋਟਾਂ ਤਾਂ ਪਾਉਂਦੇ ਤੇ ਸਾਰੀ ਉਮਰ ਦੇ ਵੋਟਾਂ ਪਾਉਂਦੇ, ਬਦਲਣ ਤਾਂ ਜੀ ਨਹੀਂ ਕਰਦਾ, ਪਰ ਜਿਹੜੇ ਆ ਬੋਲ ਕਬੋਲ ਬੋਲ ਜਾਂਦੇ ਨੇ ਇਹ ਬਦਲਾ ਨਹੀਂ।
ਸਤਿ ਸ਼੍ਰੀ ਅਕਾਲ ਜੀ, ਮੈਂ ਆ ਸੁਖਵਿੰਦਰ ਨਿੱਕੂ। ਲੋਕ ਸਭਾ ਚੋਣਾਂ ਲਈ ਪਿੰਡ-ਪਿੰਡ ਨਿਕਲੇ ਸੀ, ਇੱਕ ਇਹੋ ਜੀ ਤਸਵੀਰ ਮਿਲੀ, ਦਿਲ ਤਾਰ-ਤਾਰ ਹੋ ਗਿਆ। ਇੱਕ ਵਾਰੀ ਜੇ ਤੁਹਾਨੂੰ ਵੀ ਵਿਖਾਵਾਂਗੇ ਤਾਂ ਤੁਸੀਂ ਵੀ ਆਖੋਗੇ ਕਿ ਇਸ ਤਸਵੀਰਾਂ ਨੂੰ ਵੇਖ ਕੇ ਬੜਾ ਦਿਲ ਦੁਖੀ ਹੁੰਦਾ ਹੈ, ਕਿਉਂਕਿ ਅੱਜ ਦੁਬਾਰਾ ਫਿਰ ਲੋਕ ਸਭਾ ਦੀਆਂ ਵੋਟਾਂ ਆ ਗਈਆਂ। ਤਕਰੀਬਨ ਪੰਜ ਸਾਲ ਹੋ ਗਿਆ, ਉਦੋਂ ਵੀ ਅਸੀਂ ਇੱਥੇ ਪਹੁੰਚੇ ਸੀ, ਉਹੀ ਘਰ, ਉਹੀ ਟੁੱਟੀਆਂ ਛੱਤਾਂ। ਤੇ ਇਹ ਤੋਂ ਬਾਅਦ ਇੱਕ ਹੜ੍ਹ ਦਾ ਵੱਡਾ ਕਹਿਰ ਸੀ, ਘੱਗਰ ਦਾ ਇੱਕ ਕਹਿਰ ਆਇਆ, ਜਿਹਦੇ ਵਿੱਚ ਜਿਹੜਾ ਇੱਕ ਕਮਰਾ ਬਚਿਆ ਸੀ ਉਹ ਵੀ ਮਾਤਾ ਦਾ ਟੁੱਟ ਗਿਆ। ਪਰ ਇੱਥੇ ਅਜੇ ਤੱਕ ਕੋਈ ਵੀ ਇੱਥੇ ਸਰਕਾਰ ਦਾ ਨੁਮਾਇੰਦਾ ਜਾਂ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਅਜੇ ਤੱਕ ਇੱਥੇ ਪਹੁੰਚਿਆ ਹੀ ਨਹੀਂ। ਇੱਥੇ ਮਾਤਾ ਦੇ ਕਹਿਣ ਮੁਤਾਬਕ ਕਈ ਸਰਪੰਚ ਬਦਲ ਗਏ, ਕਈ ਮੈਂਬਰ ਆ ਕੇ ਮੁੜ ਗਏ, ਕੋਈ ਐਮਐਲਏ ਬਣ ਗਏ, ਜਿਨ੍ਹਾਂ ਨੂੰ ਵੋਟਾਂ ਪਾ ਪਾ ਕੇ ਇਹ ਆਪਦੀਆਂ ਉਂਗਲਾਂ ਦੇ ਉੱਤੇ ਨਿਸ਼ਾਨ ਲਵਾ ਲਵਾ ਕੇ ਜਿਹੜੇ ਇਹ ਥੱਕ ਗਏ, ਪਰ ਅਜੇ ਤੱਕ ਇਹਨਾਂ ਦੀ ਕਿਸੇ ਨੇ ਸਾਰ ਨਹੀਂ ਲਈ। ਇੱਕ ਵਾਰ ਤੁਹਾਨੂੰ ਅੰਦਰੂਨੀ ਜਿਹੜਾ ਇਹ ਮਕਾਨ ਆ, ਮਕਾਨ ਦਾ ਅੰਦਰ ਦਾ ਦ੍ਰਿਸ਼ ਵਿਖਾਉਨੇ ਆ। ਇਹ ਵੇਖੋ, ਟੁੱਟੀਆਂ ਹੋਈਆਂ ਛੱਤਾਂ, ਟੁੱਟੇ ਹੋਏ ਬਾਲੇ, ਪਤਾ ਨਹੀਂ ਕਦੋਂ ਮੀਂਹ ਪਵੇ ਤੇ ਕਦੋਂ ਚੋਣ ਲੱਗ ਜੇ। ਇੱਕ ਵੱਡਾ ਜਿਹੜਾ ਹੈ ਵੱਡਾ ਦੁਖਾਂਤ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਉਹਨਾਂ ਸਰਕਾਰਾਂ ਤੱਕ ਜ਼ਰੂਰ ਪਹੁੰਚਾਇਓ ਜਿਨ੍ਹਾਂ ਨੇ ਅਜੇ ਤੱਕ ਸਾਰ ਲੈਣ ਦੀ ਬਜਾਏ ਕੱਲੀਆਂ ਵੋਟਾਂ ਬਟੋਰਨ ਦਾ ਹੀ ਕੰਮ ਕੀਤਾ ਹੈ। ਤੇ ਆਓ ਇੱਕ ਵਾਰ ਮਾਤਾ ਨਾਲ ਗੱਲ ਵੀ ਕਰਦੇ ਹਾਂ। ਮਾਤਾ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬੇਟੇ।
ਮਾਤਾ, ਇਹ ਜਿਹੜਾ ਟੁੱਟਿਆ ਹੋਇਆ ਘਰ ਕਿੰਨਾ ਕੁ ਟਾਈਮ ਹੋ ਗਿਆ?
ਬ- ਬਹੁਤ ਚਿਰ ਦਾ ਪਾਇਆ ਸੀ, ਬੰਦਿਆਂ ਦਾ ਤੋੜਾ ਸੀ, ਪਿਆ ਮੈਥੋਂ ਹੈ ਹੀ ਨਹੀਂ। ਠੀਕ ਹੈ, ਸਰਕਾਰਾਂ ਨੂੰ ਬਹੁਤ ਅਸੀਂ ਵੋਟਾਂ ਪਾਈਆਂ, ਪਰ ਸਾਨੂੰ ਸਾਥ ਕਿਸੇ ਨੇ ਨਹੀਂ ਦਿੱਤਾ।
ਤੇ ਹੁਣ ਜਦੋਂ ਹੜ੍ਹ ਆਇਆ ਉਦੋਂ ਟੁੱਟ ਗਿਆ?
ਹਾਂ, ਇਹ ਉਦੋਂ ਟੁੱਟਿਆ ਪਾਣੀ ਦੇ ਵਿੱਚ। ਹਾਂ, ਉਦੋਂ ਟੁੱਟ ਗਿਆ ਸਾਰਾ, ਉਦੋਂ ਡਿੱਗਿਆ ਪਾਣੀ ਸੀਗਾ ਬੇਤਾਲਾ ਇੱਥੇ।
ਤੇ ਮਾਤਾ, ਉਦੋਂ ਤਾਂ ਸਰਕਾਰਾਂ ਕਹਿੰਦੀਆਂ ਸੀ ਵੀ ਅਸੀਂ ਘ- ਘਰ ਵੀ ਪਾ ਕੇ ਦੇਵਾਂਗੇ।
ਉਦੋਂ ਵੀ ਪਹਿਲਾਂ ਵੀ ਪਾਣੀ ਆਉਂਦਾ ਰਿਹਾ, ਉਦੋਂ ਵੀ ਇਹਨਾਂ ਨੇ ਬਾਦਲ ਸਰਕਾਰ ਨੇ ਸਾਨੂੰ ਕੁਝ ਨਹੀਂ ਦਿੱਤਾ, ਡਾਲ ਨਹੀਂ ਦਿੱਤਾ ਸਾਨੂੰ, ਤੁਹਾਨੂੰ ਤੱਕ ਪੰਜ ਪੈਸਿਆਂ ਦਾ ਸਹਾਰਾ ਨਹੀਂ ਦਿੱਤਾ ਇਹਨਾਂ ਨੇ।
ਹੂੰ
ਹੈਂ, ਵੋਟਾਂ ਪਾਉਂਦੀ ਮੈਂ ਤਾਂ ਬੁੜੀ ਹੋ ਗਈ ਅਠਾਰਾਂ ਸਾਲ ਦੀ ਜਿੱਦੇ ਇਹਨਾਂ ਨੂੰ ਵੋਟ ਪਾਉਂਦੀ ਸੀ, ਪਰ ਮੇਰਾ ਕੋਈ ਗੁੱਸਾ ਨਹੀਂ, ਕੋਈ ਗਿੱਲਾ ਨਹੀਂ, ਠੀਕ ਹੈ ਨਾ ਵੀ। ਤੇ ਪਰ ਮੇਰੀ ਹੱਥ ਬੰਨ੍ਹ ਬੇਨਤੀ ਇਹੀ ਹੈ ਵੀ ਸਾਨੂੰ ਸਹਾਰਾ ਦੇਣ, ਦੇਣ ਕੋਲ ਮਾੜਾ ਜਿਹਾ ਚਾਨਣ ਸਾਨੂੰ ਵੋਟਾਂ ਤੋਂ ਵੀ ਪਹਿਲਾਂ ਕਰਨ, ਸਾਨੂੰ ਵੀ ਮਨ ਤੇ ਕੇਸ ਕੱਢਿਆ ਹੈਗਾ।
ਕੋਈ ਸਰਪੰਚ ਮੈਂਬਰ ਕਿਸੇ ਨੇ?
ਮੈਂ ਨਾ ਨਾ ਮੈਂਬਰ ਨੇ, ਮੈਂਬਰ ਤਾਂ ਸਮਾਂ ਜਿਹੜੇ ਸਾਡੇ ਸੀਗੇ ਜੇ ਮੂਹਰੇ ਕਰਕੇ ਕਰਨ ਵਾਲੇ ਹੁੰਦੇ ਅਸੀਂ ਔਖੇ ਨਹੀਂ ਹੁੰਦੇ ਸੀ। ਉਹ ਸਾਰੇ ਜਿੰਨੇ ਮੈਂਬਰ ਤੇ ਸਾਰੇ ਖਰਾਬ ਕਰਦੇ ਨੇ। ਹਾਂ, ਕੋਈ ਮੈਂਬਰਾਂ ਨੇ ਸਾਨੂੰ ਸਹਾਰਾ ਨਹੀਂ ਦਿੱਤਾ।
ਅੱਜ ਦੁਬਾਰਾ ਵੋਟਾਂ ਆ ਗਈਆਂ, ਕਦੀ ਉਹਨਾਂ ਨੂੰ ਦੁੱਖ ਨਹੀਂ ਸੁਣਾਇਆ?
ਚਲੋ ਬਹੁਤ ਸੁਣਾਇਆ, ਬਹੁਤ ਕਹਿ ਕਹਿ ਕੇ ਸੁਣਾਇਆ, ਸਾਡੀ ਸੁਣਦਾ ਹੀ ਨਹੀਂ ਕੋਈ, ਸੁਣਦਾ ਹੀ ਕੋਈ, ਸਾਡੀ ਸੁਣੇ ਕੌਣ? ਰੋਟੀ ਤੇ ਤਾਂ ਅਸੀਂ ਆ ਰਹੇ ਹਾਂ। ਹੈਂ, ਉਹ ਵੀ ਉੱਥੇ ਜਿੱਥੇ ਡੰਡਾ ਹੋਊ ਉੱਥੇ ਚੱਲਦੇ ਨੇ। ਹਾਂ, ਕੋਈ ਨਹੀਂ ਸੁਣਦਾ ਹੈਗਾ, ਕਿਸੇ ਨੇ ਨਹੀਂ ਸਾਡੀ ਸੁਣੀ।
ਮਾਤਾ, ਫਿਰ ਹੁਣ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ?
ਘਰ ਦਾ ਗੁਜ਼ਾਰਾ ਕਿਵੇਂ ਕਰਨਾ ਤੀ, ਤੇ ਪੋਚੇ ਲਾ ਆਉਂਦੀ ਆ ਗੁੱਡੀ ਤੇ ਮੈਂ ਖਾ ਲੈਂਦੀ ਆ। ਹਾਂ, ਤੇ ਅਗਲੇ ਦੇ ਲਾ ਲਏ, ਪਿਛਲੇ ਦੇ ਲਾ ਲਏ, ਹੋਰ ਫਿਰ ਟਾਈਮ ਤਾਂ ਪਾਸ ਕਰਨਾ ਹੀ ਹੈ, ਠੀਕ ਹੈ ਨਾ। ਆਹ ਟਾਈਮ ਪਾਸ ਹੈ ਸਾਡਾ, ਹੋਰ ਸਾਡਾ ਕੋਈ ਟਾਈਮ ਪਾਸ ਨਹੀਂ। ਨਹੀਂ ਮੈਂ ਬੈਠਣ ਨੂੰ ਥਾਂ ਨਾ ਕਰ ਲੈਂਦੀ।
ਤੇ ਮਾਤਾ, ਹੁਣ ਜਦੋਂ ਫਿਰ ਵੋਟਾਂ ਮੰਗਣ ਆਇਆ ਕੋਈ, ਉਹਨੂੰ ਕਦੀ ਆਖੋਗੇ?
ਮੈਂ ਮੈਂ ਵੋਟਾਂ ਭੂੰਦੜ ਸਾਹਿਬ ਨੂੰ ਵੀ ਕਿਹਾ ਸੀ, ਕਹਿੰਦਾ ਕਿ ਤੁਸੀਂ ਚੁਗਲੀਆਂ ਦੇ ਮਗਰ ਲੱਗਦੇ ਹੋ। ਮੈਂ ਕਿਹਾ ਚੁਗਲੀਆਂ ਦੇ ਮਗਰ ਅਸੀਂ ਜਮਾਂ ਨਹੀਂ ਲੱਗਦੇ, ਪਰ ਤੈਂ ਸਾਡੀ ਖਬਰਸਾਰ ਨਹੀਂ ਲਈ, ਅਸੀਂ ਬੁੜੇ ਹੋ ਕੇ ਤੈਨੂੰ ਵੋਟ ਪਾਉਂਦੇ, ਸਾਡਾ ਜੀ ਕਾਤਾ ਤੈਂ। ਇਹ ਗੱਲ ਮੈਂ ਜ਼ਰੂਰ ਕਹੀ ਆ। ਤੇ ਉਤਰੇ ਕਹਿੰਦੇ ਐਂ ਕਰਾਂਗੇ, ਵਾਹ ਕਰਾਂਗੇ। ਭੂੰਦੜ ਸਾਹਿਬ ਨੂੰ ਵੀ ਕੋਈ ਗੱਲ ਨਹੀਂ ਔੜੀ। ਭੂੰਦੜ ਸਾਹਿਬ ਇਹ ਕਹਿੰਦਾ ਕੋਈ ਨਹੀਂ ਬੀਬਾ, ਚੱਲ ਆਪਣੀ ਸਰਕਾਰ ਆ ਗਈ ਹੁਣ ਕਰਾਂਗੇ। ਇੰਨੀ ਗੱਲ ਨਾਲ ਬੰਦਾ ਠੰਡੇ ਪੈ ਜਾਂਦਾ ਹੁੰਦਾ। ਵੋਟਾਂ ਤਾਂ ਪਾਉਂਦੇ ਤੇ ਸਾਰੀ ਉਮਰ ਦੇ ਵੋਟਾਂ ਪਾਉਂਦੇ, ਬਦਲਣ ਤਾਂ ਜੀ ਨਹੀਂ ਕਰਦਾ, ਪਰ ਜਿਹੜੇ ਆ ਬੋਲ ਕਬੋਲ ਬੋਲ ਜਾਂਦੇ ਨੇ ਇਹ ਬਦਲਾਅ ਨੇ, ਠੀਕ ਹੈ ਨਾ। ਫਿਰ ਖਾਣਾ ਤਾਂ ਆਪਦੀ ਕਰਕੇ ਹੀ ਹੈ, ਫਿਰ ਤਾਂ ਮੈਨੂੰ ਕਿਹੜਾ ਘਰੋਂ ਕੋਈ ਦੇ ਜਾਂਦਾ, ਘਰੋਂ ਨਹੀਂ ਕੋਈ ਦਿੰਦਾ ਹੈਗਾ। ਅਸੀਂ ਤਾਂ ਪੋਚੇ ਲਾਉਂਦੀਆਂ ਮਾਵਾਂ ਧੀਆਂ, ਦਵਾਈ ਮੇਰੀ ਚੱਲਦੀ ਹੈ, ਠੀਕ ਹੈ, ਡਵੇਲੀ ਡਾਕਟਰ ਦੇ ਉੱਥੇ। ਤੇ ਇਹੀ ਜਿਹੀ ਕੋਈ ਗੱਲ ਨਹੀਂ, ਇਹਨਾਂ ਨੂੰ ਤਾਂ ਪਤਾ ਹੀ ਹੈ ਮੈਂ ਚੱਕੀਆਂ ਪਿੰਡ ਦੇ, ਪਿੰਡ ਦਾ ਕੰਮ ਕਰਦੀ ਸੀ ਸਾਰਾ, ਪਿੰਡ ਦੀ ਸਾਂਝੀ ਤੀ, ਰੋਟੀ ਟੁੱਕ ਸਭ ਦਾ ਮੈਂ ਸਭ ਦੇ ਬਣਾ ਕੇ ਆਉਂਦੀ ਸੀ। ਇਹਨਾਂ ਨੂੰ ਪਤਾ ਹੀ ਹੈ, ਦੁੱਖ ਦੇ ਵੀ ਮੈਂ ਖੜਦੀ, ਸੁੱਖ ਦੇ ਵੀ ਖੜ ਗਈ। ਹੁਣ ਆਪਦਾ ਬਲ ਹਾਰ ਗਿਆ, ਹੁਣ ਮੈਥੋਂ ਫੜਿਆ ਨਹੀਂ ਜਾਂਦਾ, ਹੁਣ ਮੈਨੂੰ ਕੌਣ ਪਛਾਣੇ ਤੁਰਦੇ।
ਮਾਤਾ, ਜਦੋਂ ਹੜ੍ਹ ਆਏ ਸੀ ਉਦੋਂ ਆਪਣੇ ਮੁੱਖ ਮੰਤਰੀ ਦਾ ਇੱਕ ਬਿਆਨ ਵੀ ਸੀ, ਕਹਿੰਦਾ ਵੀ ਮਰੀ ਮੁਰਗੀ ਤੇ ਬੱਕਰੀ ਦੇ ਵੀ ਪੈਸੇ ਦਵਾਂਗੇ, ਘਰ ਤਾਂ ਬਣਵਾਉਣੇ ਹੀ ਬਣਵਾਉਣੇ ਆ।
ਸਾਨੂੰ ਡਾਲ ਹੀ ਦਿੱਤਾ, ਨਾ ਮੁਰਗੀ ਨਾ ਬੱਕਰੀ ਤੇ ਨਾ ਘਰ, ਸਾਨੂੰ ਡਾਲ ਨਹੀਂ ਦਿੱਤਾ। ਹਾਂ ਨਾ, ਸਾਨੂੰ ਤਾਂ ਕੁਛ ਨਾ ਮੁੱਖ ਮੰਤਰੀ ਨੇ ਦਿੱਤਾ, ਕੁਛ ਨਹੀਂ ਦਿੱਤਾ ਸਾਨੂੰ ਤਾਂ। ਹਾਂ, ਹੋਰ ਕੁਛ ਨਹੀਂ ਦਿੱਤਾ ਪੁੱਤ ਸਾਨੂੰ ਤਾਂ, ਠੀਕ ਹੈ। ਸਾਡੀ ਤਾਂ ਆਹੀ ਮਜਬੂਰੀ ਸੀ ਵੀ ਚੱਲ ਕੋਈ ਕਮਰਾ ਪਾ ਜਾਂਦਾ, ਮਾਵਾਂ ਧੀਆਂ ਟਾਈਮ ਪਾਸ ਕਰ ਲੈਂਦੀਆਂ। ਜੇ ਹੁਣ ਸਾਨੂੰ ਮਾੜਾ ਜਿਹਾ ਪਹਿਲਾਂ ਚਾਨਣ ਕਰ ਦੇਣਗੇ ਤਾਂ ਠੀਕ ਹੈ, ਤੇ ਨਹੀਂ ਤੈਨੂੰ ਪਤਾ ਹੀ ਹੈ ਫਿਰ, ਹੈ ਨਾ। ਇਹ ਗੱਲ ਹੈ, ਸਾਰੀ ਗੱਲ ਕੁਰਸੀ ਦੀ ਤੇ ਛਿੱਕੇ ਦੀ ਹੈ।
ਬਿਲਕੁਲ।
ਹਾਂ।
ਦੋਸਤੋ, ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਉਸ ਲੀਡਰਾਂ ਤੱਕ ਪਹੁੰਚੇ ਜਿਹੜੇ ਹੁਣ ਤੱਕ ਦਾਅਵੇ ਕਰਦੇ ਆ ਕਿ ਅਸੀਂ ਪਿੰਡਾਂ ਦੇ ਵਿੱਚ ਘਰ ਘਰ ਪੱਕੇ ਮਕਾਨ ਪਵਾ ਤੇ ਸਹੂਲਤਾਂ ਦੇਤੀਆਂ, ਸੁੱਖ ਸਹੂਲਤਾਂ ਦੇ ਨਾਲ ਲੋਕਾਂ ਨੂੰ ਲੈਸ ਕਰਤਾ, ਪਰ ਅਜੇ ਤੱਕ ਇਹ ਮਾਤਾ ਵਰਗੇ ਪਤਾ ਨਹੀਂ ਕਿੰਨੇ ਕੁ ਘਰ ਹੋ ਰਿਹਾ ਜਿਨ੍ਹਾਂ ਦੀ ਸਿਰ ਤੇ ਛੱਤ ਨਹੀਂ, ਰੋਜ਼ਗਾਰ ਨਹੀਂ ਤੇ ਘਰੇ ਇੱਕ ਟਾਈਮ ਰੋਟੀ ਪੱਕਦੀ ਆ, ਦੂਜੇ ਟਾਈਮ ਦਾ ਪਤਾ ਨਹੀਂ ਕਿ ਉਹ ਪੱਕੇ ਕਿ ਨਾ। ਇੱਕ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਇਸ ਮਾਤਾ ਦੇ ਸਹਾਰੇ ਵਾਸਤੇ ਕੀ ਹੋਣਾ ਚਾਹੀਦਾ, ਤੇ ਜੇਕਰ ਤੁਹਾਡੇ ਵਿੱਚੋਂ ਵੀ ਕੋਈ ਇਸ ਮਾਤਾ ਦਾ ਸਹਾਰਾ ਬਣਨਾ ਚਾਹੁੰਦਾ ਤਾਂ ਸਾਧੂ ਵਾਲਾ ਪਿੰਡ ਆ ਤੇ ਮਾਤਾ ਨਸੀਬ ਕੌਰ, ਉਹਨਾਂ ਦੇ ਨਿਵਾਸ ਸਥਾਨ ਤੇ ਇੱਕ ਵਾਰੀ ਪਹੁੰਚ ਕੇ ਇਹਨਾਂ ਦਾ ਸਹਾਰਾ ਜ਼ਰੂਰ ਬਣਿਓ ਦੋਸਤੋ।
ਮਾਤਾ ਨਸੀਬ ਕੌਰ।
ਇਹਦੇ ਨਾਲ ਹੀ ਅਗਲੀ ਅਪਡੇਟ ਦੇ ਨਾਲ ਜ਼ਰੂਰ ਮਿਲਾਂਗੇ। ਕੈਮਰਾ ਪਰਸਨ ਅਜੇ ਦੇ ਨਾਲ N T V Punjabi.